ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਮੱਝਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਸੂਣ ਵਾਲੀਆਂ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਕਿ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਹਾਂਜੀ ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੱਖਣ ਸਿੰਘ ਜੀ, ਪਿੰਡ ਸਹਿਣਾ, ਪੰਚਾਂ ਦੇ ਕੋਠੇ, ਜ਼ਿਲ੍ਹਾ Barnala ਜੀ, ਤਹਿਸੀਲ ਤਪਾ।
ਹੂੰ ਠੀਕ ਹੈ, ਜ਼ਿਲ੍ਹਾ ਬਈ Barnala, ਤਹਿਸੀਲ ਤਪਾ ਹਨਾ, ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਅਠਤਾਲੀ ਇਕਿਆਸੀ ਨੌ ਸੌ ਉਣੰਜਾ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇ ਨੇ, ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਲੈਂਦੀ ਆ?
ਇਹ ਚੌਥਾ ਸੂਆ ਸੂੰਦੀ ਆ ਬਾਈ। ਇਹ ਸਤਾਈ ਤਰੀਕ ਨੂੰ ਦਿਨ ਪੂਰੇ ਆ ਬਾਈ।
ਸਤਾਈ ਨੂੰ, ਅੱਜ ਇੱਕੀ ਹੋ ਗਈ, ਇੱਕੀ ਹੋ ਗਈ, ਠੀਕ ਆ, ਹਫ਼ਤਾ ਕੁ ਮੰਨ ਲਓ।
ਅੱਜ ਇੱਕੀ ਹੋ ਗਈ, ਹਾਂ, ਛੇ ਇੱਕ ਦਿਨ ਬਾਕੀ ਆ। ਹਾਂਜੀ ਹਾਂਜੀ।
ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦੇ ਥੱਲੇ ਚੌਦਾਂ ਕਿਲੋ ਦੁੱਧ ਸੀ ਵੀਰੇ।
ਚੌਦਾਂ ਕਿਲੋ ਘਰ ਦੀ ਆ ਨਾ?
ਹਾਂ, ਘਰ ਦੀ ਆ ਜੀ,
ਠੀਕ ਆ। ਸਮੀ ਪਲੀ ਆ, ਰਾਜੀ ਆ, ਘਰ ਦੀ ਮੱਝ ਆ ਬਾਈ ਦੇ। ਸਿੰਗ ਆ ਜਿਹੜਾ ਨੇੜ ਤੋਂ ਚੈੱਕ ਕਰ ਲਓ, ਦੋਨੇ ਸਿੰਗ ਬਾਈ ਇੱਕੋ ਜਿਹਾ। ਖੋਲ ਦੇ ਭਰਾ, ਤੋਰ ਕੇ ਦਿਖਾ ਦੇ।
ਤੋਰ ਦੇ ਮੜੀ।
ਫੇਸ ਬੜਾ ਚੰਗਾ ਕਰਮ ਵਾਲੀ ਦਾ, ਕੱਦ ਵਿੱਡ ਠੀਕ ਆ, ਦੁੱਧ ਦਾ ਰਿਕਾਰਡ ਚੰਗਾ, ਥਣ ਨੇੜੇ ਤੋਂ ਚੈੱਕ ਕਰਵਾ ਦਾਂਗੇ। ਚਵਾਈ ਕਿਵੇਂ ਸੀ ਭਰਾ?
ਚਵਾਈ ਇੱਕ ਨੰਬਰ ਆ ਵੀਰੇ।
ਇੱਕ ਨੰਬਰ ਹੈ, ਠੀਕ ਆ ਬਾਈ। ਹੂੰ ਫੇਸ ਦੇਖੋ ਕਰਮ ਵਾਲੀ ਦਾ, ਬਾਕੀ ਤੋਰਾ ਤਾਰਾ ਦਿਖਾਉਂਦੇ ਆ ਬਈ। ਚੰਗੀ ਆ, ਰਾਜੀ ਆ, ਸਮੀ ਪਲੀ ਆ, ਤੋਰਾ ਤਾਰਾ ਦੇਖੋ, ਤੋਰਾ ਤਾਰਾ ਕਮਾਲ ਦਾ। ਬਾਈ ਦੇ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਕੀ ਮੁੱਲ ਆ ਬਈ ਜਾਇਜ਼ ਜ਼ਿਆਦਾ?
ਮੁੱਲ ਵੀਰੇ ਇਹਦਾ ਪਚਾਨਵੇਂ ਹਜ਼ਾਰ ਆ ਦੇਣ ਲੈਣੀ।
ਮਾਨਤਾਨ ਹੋ ਜਾ ਪਚਾਨਵੇਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋਈ।
ਹਾਂਜੀ, ਮਾਨ ਤਾਂ ਮਾੜਾ ਮੋਟਾ।
ਲੇਵਾ ਦੇਖੋ, ਲੇਵਾ ਬਹੁਤ ਚੰਗਾ ਹਨਾ, ਕੱਲਾ ਕੱਲਾ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਆ ਬਈ। ਲੇਵੇ ਦੀ ਕੁਆਲਿਟੀ ਬਹੁਤ ਚੰਗੀ ਆ, ਬਾਕੀ ਸਮੀ ਪਲੀ ਆ, ਚਮਕ ਚਮਕ ਫੁੱਲ ਆ ਬਾਈ, ਰਾਜੀ ਆ ਬਾਈ। ਅੱਗੇ ਵੀਰ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਹੈ?
ਇਹ ਵੀਰੇ ਤੀਜਾ ਸੂਆ ਗਈ। ਇਹਦੇ ਸਤਾਈ ਅਠਾਈ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਸੇਮ ਜੀ ਦਿਨ ਲੈਂਦੀ ਹਨ, ਹਫਤਾ ਖੰਡ ਹੀ ਬਾਈ ਇਹ ਲੈਂਦੀ।
ਹਾਂ ਹਾਂ, ਇਹਦੇ ਦੋ ਕੁ ਦਿਨ ਵੱਧ ਆ, ਯਾਨੀ ਕਿ ਤੀਹ ਤਰੀਕ ਨੂੰ ਹੋਣਗੇ ਦਿਨ ਪੂਰੇ, ਇਹਦੇ ਸਤਾਈ ਤਰੀਕ ਨੂੰ ਆ।
ਠੀਕ ਆ, ਇਹਦੇ ਸਤਾਈ ਤਰੀਕ ਨੂੰ।
ਹੂੰ
ਫੇਸ ਬੜਾ ਚੰਗਾ ਕਰਮ ਵਾਲੀ ਦਾ। ਇਹਦਾ ਕੀ ਰਿਕਾਰਡ ਆ ਦੁੱਧ ਦਾ?
ਇਹਦੇ ਥੱਲੇ ਵੀਰੇ ਹੈਗਾ ਬਾਰਾਂ ਤੇਰਾਂ ਕਿਲੋ।
ਬਾਰਾਂ ਤੇਰਾਂ ਕਿਲੋ, ਠੀਕ ਆ ਬਾਈ। ਚੰਗੀ ਆ, ਸਮੀ ਪਲੀ ਆ, ਰਾਜੀ ਆ, ਤੋਰਾ ਤਾਰਾ ਦੇਖੋ, ਤੋਰਾ ਤਾਰਾ ਕਮਾਲ ਦਾ, ਕੱਦ ਵੱਡ ਚੰਗਾ। ਤੇ ਬਾਈ ਦੇ ਘਰ ਦੀ ਮੱਝ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਥਣ ਬਹੁਤ ਚੰਗਾ ਲੱਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਹਫ਼ਤਾ ਖੰਡ ਲੈਂਦੀਆਂ ਨੇ ਦੋਨੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਹਫ਼ਤੇ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਇਹਦਾ ਕੀ ਮੁੱਲ ਆ ਭਰਾ?
ਮੁੱਲ ਇਹਦਾ ਵੀਰੇ ਨੱਬੇ ਹਜ਼ਾਰ ਆ ਦੇਣ ਲੈਣਾ।
ਮਾਨਤਾਨ ਹੋ ਜੂ ਨੱਬੇ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਬਾਈ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ, ਮਾਨ ਤਾਂ ਹੋ ਜੂ ਮਾੜਾ ਮੋਟਾ, ਮਾੜਾ ਮੋਟਾ ਹੀ ਮਾਨ ਤਾਂ।
ਨਾਗਸੀ ਭਰਾ ਕੋਲੇ ਦੋ ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਠੀਕ ਆ।